ਮੇਰੇ ਹਸਬੈਂਡ ਤੋਂ ਬਗੈਰ ਮੇਰਾ ਜ਼ਿੰਦਗੀ 'ਚ ਕੁਛ ਵੀ ਨਹੀਂ ਹੈਗਾ। ਮੇਰੇ ਕੋਲ ਨਿੱਕਾ ਜਿਹਾ ਬੱਚਾ ਵਾ। ਪਲੀਜ਼, ਤੁਹਾਨੂੰ ਪਤਾ ਇਹ ਖਰਚੇ ਤੋਂ ਬਗੈਰ ਵੀ ਲਾਈਫ ਨਹੀਂ ਹੈਗੀ ਵੀ ਬਿਲਕੁਲ ਵੀ। ਇੱਕ ਮਾਂ ਪਿਓ ਹੋਵੇ ਨਾ, ਬੰਦਾ ਆਪਣੀ ਟੈਨਸ਼ਨ ਉਹਦੇ ਨਾਲ ਸ਼ੇਅਰ ਕਰ ਲੈਂਦਾ। ਪਲੀਜ਼, ਕੁਛ ਵੀ ਨਹੀਂ ਚਾਹੀਦਾ। ਤੁਸੀਂ ਪਲੀਜ਼ ਜਿੱਥੇ ਵੀ ਰਿਕੁਐਸਟ ਬਸ ਤੁਹਾਡੇ ਅੱਗੇ ਹੈ ਬਈ ਸਾਡੇ ਜਿੰਨੇ ਵੀ ਪਰਿਵਾਰ ਦੇ ਮੈਂਬਰ ਆ, ਸਾਰਿਆਂ ਨੂੰ ਵਾਪਸ ਭੇਜਿਆ ਜਾਵੇ ਇੱਥੇ।
ਤੁਸੀਂ ਸੋਚੋ ਬਈ 5-6 ਮਹੀਨਿਆਂ ਤੋਂ ਬਈ ਕੋਈ ਹੈ ਨਾ ਖਰਚਾ ਵਗੈਰਾ ਵੀ ਨਹੀਂ, ਕੋਈ ਮਤਲਬ ਕੋਈ ਚੀਜ਼ ਨਹੀਂ ਆਉਂਦੀ, ਮੁਸ਼ਕਿਲ ਹੋ ਜਾਂਦੀ। ਚਿੰਤਾ ਤੁਸੀਂ ਸੋਚੋ ਜਿਹਦੇ ਮਾਂ ਪਿਓ ਪਿੱਛੇ ਵੀ ਨਹੀਂ ਆ, ਅੱਗੇ ਵੀ ਨਹੀਂ ਆ, ਇੱਕ ਹਮਸਫਰ ਆ ਬਸ ਮੇਰੇ ਕੋਲ। ਮੇਰੀ ਜ਼ਿੰਦਗੀ 'ਚ ਹੋਰ ਕੋਈ ਚੀਜ਼ ਹੈਗੀ ਨਹੀਂ, ਕੋਈ ਭੈਣ ਭਰਾ, ਕੋਈ ਕੁਛ ਨਹੀਂ। ਅੱਜ ਮਤਲਬ ਮੈਂ ਇੱਥੇ ਬੈਠੀ ਆ ਨਾ, ਸਿਰਫ ਇੱਕ ਮੇਰੇ ਕੋਲ ਮਜਬੂਰੀ ਆ। ਅੱਜ ਮੇਰੇ ਹਸਬੈਂਡ ਆਏ ਨਾ, ਮੈਂ ਵੀ ਆਪਣੇ ਘਰੇ ਜਾਵਾਂ।
ਤੇ ਉੱਥੇ ਸਹੁਰੇ ਪਰਿਵਾਰ ਚ ਕੌਣ ਕੌਣ ਆ?
ਕੋਈ ਵੀ ਨਹੀਂ ਹੈਗਾ, ਕੋਈ ਵੀ ਨਹੀਂ ਹੈਗਾ। ਉੱਥੇ ਵੀ ਨਹੀਂ ਮੰਮੀ ਪਾਪਾ ਹੈਗੇ, ਇੱਥੇ ਵੀ ਨਹੀਂ ਹੈਗੇ। ਸਿਰਫ ਇਸ ਟਾਈਮ ਬਈ ਕਹਿੰਦੇ ਨਾ ਹੱਥ ਖਾਲੀ ਹੈ, ਉਹਦੇ ਤੋਂ ਇਲਾਵਾ ਜ਼ਿੰਦਗੀ 'ਚ ਕੁਛ ਵੀ ਨਹੀਂ ਮੇਰੇ ਕੋਲ। ਅਗਸਤ ਮਹੀਨੇ 28 ਤਰੀਕ ਨੂੰ ਵੋਇਸ ਰਿਕਾਰਡਿੰਗ ਆਈ, ਉਸ ਤੋਂ ਬਾਅਦ ਮੈਨੂੰ ਕੋਈ ਮੈਸੇਜ, ਕੋਈ ਕਾਲ, ਕੁਛ ਵੀ ਨਹੀਂ ਆਇਆ। ਮੈਨੂੰ ਵੋਇਸ ਰਿਕਾਰਡਿੰਗ ਆਈ ਸੀ ਬਈ ਮਨਜੋਤ ਮੈਂ ਇੱਦਾਂ ਆਰਮੀ 'ਚ ਭਰਤੀ ਹੋਣ ਜਾ ਰਿਹਾ ਵਾਂ, ਸਭ ਕੁਛ ਵਧੀਆ। ਮੈਂ ਕਿਹਾ ਕੋਈ ਪ੍ਰੋਬਲਮ ਤੇ ਨਹੀਂ ਆ? ਤੇ ਕਹਿੰਦੇ ਨਹੀਂ, ਸਭ ਕੁਛ ਵਧੀਆ, ਮੈਂ ਤੈਨੂੰ ਉੱਥੇ ਪਹੁੰਚ ਕੇ ਕਾਲ ਕਰੂੰਗਾ। ਉਹ ਕਹਿੰਦੇ ਮੇਰੀ 45 ਦਿਨ ਤੇਰੇ ਨਾਲ ਕੋਈ ਗੱਲ ਨਹੀਂ ਹੋਣੀ, ਮੈਂ ਟ੍ਰੇਨਿੰਗ 'ਤੇ ਜਾਣਾ ਵਾ, 45 ਦਿਨਾਂ ਬਾਅਦ ਤੋਂ ਤੈਨੂੰ ਮੈਂ ਮੈਸੇਜ ਕਰੂੰਗਾ, ਫੋਨ ਕਰੂੰਗਾ, ਤੈਨੂੰ ਪੈਸੇ ਵੀ ਪਾਊਂਗਾ।
ਤੁਹਾਨੂੰ ਧਿਆਨ ਪਤਾ ਸੀ ਵੀ ਜੰਗ ਲੱਗੀ ਹੋਈ ਹੈ ਰੂਸ ਤੇ ਯੂਕਰੇਨ ਦੀ?
ਨਹੀਂ, ਬਿਲਕੁਲ ਨਹੀਂ ਪਤਾ ਹੁੰਦਾ, ਨਹੀਂ ਪਤਾ ਹੁੰਦਾ ਤੇ ਕਿੰਨੇ ਜਾਣ ਹੀ ਨਹੀਂ ਦੇਣਾ ਸੀ, ਅਸੀਂ ਕਦੀ ਵੀ ਨਹੀਂ ਜਾਣ ਦੇਣਾ ਸੀ ਉਹਨਾਂ ਨੂੰ।
ਅੱਛਾ, ਤੁਹਾਨੂੰ ਨਹੀਂ ਪਤਾ। ਰੂਸ ਦੇ ਰਾਸ਼ਟਰਪਤੀ ਇੱਥੇ ਆਏ ਹੋਏ ਭਾਰਤ ਦੇ ਦੌਰੇ ਤੇ, ਕੀ ਅਪੀਲ ਕਰਨੀ ਚਾਹੋਗੇ?
ਉਹਨਾਂ ਅੱਗੇ ਬਸ ਇਹੋ ਰਿਕੁਐਸਟ ਆ ਬਈ ਜਲਦੀ ਤੋਂ ਜਲਦੀ ਜਿੱਥੇ ਵੀ ਉਹ ਹੈਗੇ ਆ ਉਹਨਾਂ ਨੂੰ ਵਾਪਸ ਭੇਜਿਆ ਜਾਵੇ ਇੰਡੀਆ। ਬਈ ਸਾਨੂੰ ਕੁਛ ਨਹੀਂ ਚਾਹੀਦਾ ਵੀ ਪਲੀਜ਼ ਵਾਪਸ ਕੀਤਾ ਜਾਵੇ ਉਹਨਾਂ ਨੂੰ ਇੱਥੇ ਇੰਡੀਆ।
ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਦੱਸੋ ਕਿ ਜਰਨੈਲ ਸਿੰਘ ਹਰੀ ਜਿਹੜੇ ਹੈ ਇੱਥੇ ਕੀ ਕੰਮ ਕਰਦੇ ਸੀ, ਕਿਉਂ ਉਹਨਾਂ ਨੂੰ ਰੂਸ ਜਾਣ ਦੇ ਲਈ ਮਜਬੂਰ ਹੋਣਾ ਪਿਆ?
ਇੱਥੇ ਉਹਨਾਂ ਦਾ ਆਪਣਾ ਮਤਲਬ ਗੱਡੀਆਂ ਦਾ ਕੰਮ ਸੀ, ਵਰਕਸ਼ਾਪ 'ਚ ਕੰਮ ਕਰਦੇ ਸੀ। ਅਤੇ ਹਰ ਕੋਈ ਚਾਹੁੰਦਾ ਬਈ ਆਪੋ ਆਪਣਾ ਫਿਊਚਰ ਮਤਲਬ ਬੈਸਟ ਹੋਵੇ ਅੱਗੇ ਨਾਲੋਂ। ਬਈ ਇੱਥੇ ਤੁਹਾਨੂੰ ਪਤਾ ਜੋਬ ਇੰਨੀ ਉਹ ਨਹੀਂ ਹੈਗੀ, ਪੈਸੇ ਨਹੀਂ ਬਣਦੇ ਵੀ। ਹਰ ਕੋਈ ਆਪਣਾ ਫਿਊਚਰ ਬਣਾਉਣ ਜਾਂਦਾ ਵਾ ਅਤੇ ਆਪਣੇ ਲਈ ਤਾਂ ਆਪਾਂ ਚੰਗਾ ਸੋਚਿਆ ਬਈ ਸਾਡਾ ਫਿਊਚਰ ਬਣ ਜਾਏ। ਅਤੇ ਮਤਲਬ ਉਹਨਾਂ ਨੂੰ ਹੁਣ ਵੇਖੋ ਹੁਣ 5-6 ਮਹੀਨਿਆਂ ਤੋਂ ਹੋ ਗਿਆ ਵਾ, ਕੋਲ ਵੀ ਨਹੀਂ ਉਹਨਾਂ ਦੀ ਆਈ ਵੀ।
ਨਹੀਂ, ਕਦੋਂ ਗਏ, ਕਦੋਂ ਸੀ, ਕਿਸ ਕੰਮ ਦੇ ਲਈ ਗਏ ਸੀ?
ਸਟੱਡੀ ਬੇਸ 'ਤੇ ਗਏ ਸੀ ਇੱਥੋਂ।
ਇੱਥੋਂ ਸਟੱਡੀ ਬੇਸ?
ਹਾਂਜੀ।
ਓਕੇ।
ਉੱਥੇ ਜਾ ਕੇ ਕੰਮ ਵੀ ਕਰਦੇ ਹੁੰਦੇ ਸੀ, ਸਟੱਡੀ ਵੀ ਕਰਦੇ ਹੁੰਦੇ ਸੀ, ਮਤਲਬ ਸਭ ਕੁਛ ਵਧੀਆ ਚੱਲਦਾ ਪਿਆ ਸੀ।
ਕੀ ਜੌਬ ਕਰਦੇ ਸੀ ਉੱਥੇ ਫਿਰ?
ਅਤੇ ਉੱਥੇ ਖਾਣਾ ਵਗੈਰਾ ਬਣਾਉਣ ਦੀ ਜੋਬ ਕਰਦੇ ਸੀ।
ਅੱਛਾ,
ਹਾਂਜੀ, ਕੁੱਕ ਦੀ ਜੋਬ ਕਰਦੇ ਸੀ।
ਮਤਲਬ ਕਦੋਂ ਗਏ ਸੀ?
ਇਹ 10ਵੇਂ ਮਹੀਨੇ ਗਏ ਜੋ 2024 'ਚ।
ਯਾਨੀ ਲਗਭਗ 14 ਮਹੀਨੇ ਹੋ ਚੱਲੇ ਹੈ।
ਹਾਂਜੀ।
ਠੀਕ ਹੈ, ਤੇ ਤੁਹਾਡੀ ਲਗਾਤਾਰ ਗੱਲਬਾਤ ਹੁੰਦੀ ਰਹੀ?
ਹਾਂਜੀ। ਹਾਂਜੀ, ਹੁੰਦੀ ਰਹੀ ਆ ਚਾਰ ਬਸ ਮੇਰੀ ਅਗਸਤ ਮਹੀਨੇ 28 ਤਰੀਕ ਨੂੰ ਵੋਇਸ ਰਿਕਾਰਡਿੰਗ ਆਈ, ਉਸ ਤੋਂ ਬਾਅਦ ਮੈਨੂੰ ਕੋਈ ਮੈਸੇਜ, ਕੋਈ ਕਾਲ, ਕੁਛ ਵੀ ਨਹੀਂ ਆਇਆ।
ਪਰ ਇਸ ਦੌਰਾਨ ਉਹਨੇ ਤੁਹਾਨੂੰ ਜ਼ਿਕਰ ਕੀਤਾ ਕਿ ਮੈਂ ਰੂਸ ਦੀ ਜਿਹੜੀ ਫੌਜ ਹੈ ਉਹਦੇ 'ਚ ਭਰਤੀ ਹੋ ਰਿਹਾ?
ਹਾਂਜੀ। ਹਾਂਜੀ।
ਦੱਸਿਆ ਕੁਝ ਉਹਦੇ ਬਾਰੇ?
ਹਾਂਜੀ, ਮੈਨੂੰ ਵੋਇਸ ਰਿਕਾਰਡਿੰਗ ਆਈ ਸੀ ਬਈ ਮਨਜੋਤ, ਮੈਂ ਇੱਦਾਂ ਆਰਮੀ 'ਚ ਭਰਤੀ ਹੋਣ ਜਾ ਰਿਹਾ ਵਾਂ, ਸਭ ਕੁਛ ਵਧੀਆ। ਮੈਂ ਕਿਹਾ ਕੋਈ ਪ੍ਰੋਬਲਮ ਤੇ ਨਹੀਂ ਆ? ਤੇ ਕਹਿੰਦੇ ਨਹੀਂ, ਸਭ ਕੁਛ ਵਧੀਆ, ਮੈਂ ਤੈਨੂੰ ਉੱਥੇ ਪਹੁੰਚ ਕੇ ਕਾਲ ਕਰੂੰਗਾ।
ਦੱਸਿਆ ਹੋਣਾ ਕੋਈ ਤਨਖਾਹ ਤਨਖੂਹ ਵਧੀਆ ਮਿਲ ਰਹੀ ਹੈ ਉੱਥੇ ਜਾਂ ਕੋਈ ਗੱਲਬਾਤ, ਪੈਸੇ ਭੇਜੇ ਫਿਰ ਘਰੇ?
ਹਾਂਜੀ। ਨਹੀਂ, ਬਿਲਕੁਲ ਨਹੀਂ। ਜਦੋਂ ਮਤਲਬ ਐਂਟਰੀ ਕੀਤੀ, ਉਸ ਤੋਂ ਬਾਅਦ ਉਹਨਾਂ ਦੀ ਕੋਈ ਮੈਸੇਜ, ਕੋਈ ਕਾਲ, ਕੁਛ ਵੀ ਨਹੀਂ ਆਇਆ ਵੀ। ਉਹ ਕਹਿੰਦੇ ਮੇਰੀ 45 ਦਿਨ ਤੇਰੇ ਨਾਲ ਕੋਈ ਗੱਲ ਨਹੀਂ ਹੋਣੀ, ਮੈਂ ਟ੍ਰੇਨਿੰਗ 'ਤੇ ਜਾਣਾ ਵਾ, 45 ਦਿਨਾਂ ਬਾਅਦ ਤੋਂ ਤੈਨੂੰ ਮੈਂ ਮੈਸੇਜ ਕਰੂੰਗਾ, ਫੋਨ ਕਰੂੰਗਾ, ਤੈਨੂੰ ਪੈਸੇ ਵੀ ਪਾਊਂਗਾ।
ਤੁਹਾਨੂੰ ਲਾਸਟ ਇੱਕ 28 ਅਗਸਤ ਨੂੰ ਮੈਸੇਜ ਆਇਆ, ਉਸ ਤੋਂ ਪਹਿਲਾਂ ਗੱਲ ਕਦੋਂ ਹੋਈ ਤੁਹਾਡੀ?
ਹਾਂਜੀ। ਉਸ ਤੋਂ ਪਹਿਲਾਂ ਬਸ ਇੱਕ ਦੋ ਦਿਨ ਪਹਿਲੇ ਗੱਲ ਹੋਈ ਸੀ। ਹਾਂਜੀ।
ਉਦੋਂ ਦੱਸਤਾ ਸੀ ਉਹਨਾਂ ਨੇ ਵੀ ਮੈਂ ਸੈਨਾ 'ਚ ਜਾ ਰਿਹਾ?
ਹਾਂਜੀ, ਉਦੋਂ ਦੱਸਿਆ ਸੀ ਉਹਨਾਂ ਨੇ।
ਉਹ ਤੁਹਾਨੂੰ ਧਿਆਨ ਪਤਾ ਸੀ ਵੀ ਜੰਗ ਲੱਗੀ ਹੋਈ ਹੈ ਰੂਸ ਤੇ ਯੂਕਰੇਨ ਦੀ?
ਨਹੀਂ, ਬਿਲਕੁਲ ਨਹੀਂ ਪਤਾ ਹੁੰਦਾ।
ਅੱਛਾ, ਤੁਹਾਨੂੰ ਨਹੀਂ ਪਤਾ।
ਨਹੀਂ ਪਤਾ ਹੁੰਦਾ ਤੇ ਕਿੰਨੇ ਜਾਣ ਹੀ ਨਹੀਂ ਦੇਣਾ ਸੀ ਅਸੀਂ, ਕਦੀ ਵੀ ਨਹੀਂ ਜਾਣ ਦੇਣਾ ਸੀ ਉਹਨਾਂ ਨੂੰ। ਭਈ ਆਪਾਂ ਇਹੋ ਸੋਚਦੇ ਸੀ ਵੀ ਉਹ ਟ੍ਰੇਨਿੰਗ 'ਤੇ ਆ, ਸਾਨੂੰ 45 ਦਿਨਾਂ ਬਾਅਦ ਕੋਈ ਮੈਸੇਜ, ਕੋਈ ਕਾਲ ਆਊਗੀ। ਤੇ ਅੱਜ ਦੇਖੋ 45 ਦਿਨ ਤੋਂ ਡਬਲ ਹੋ ਗਿਆ ਵਾ ਤੇ ਕੋਈ ਫੋਨ, ਕੋਈ ਮੈਸੇਜ, ਸਾਨੂੰ ਕੁਛ ਵੀ ਨਹੀਂ ਚਾਹੀਦਾ। ਸਿਰਫ ਸਾਨੂੰ ਸਾਡੇ ਮਤਲਬ ਮੈਨੂੰ ਮੇਰੇ ਹਸਬੈਂਡ ਵਾਪਸ ਮਿਲ ਜਾਣ। ਬਾਕੀਆਂ ਦੇ ਵੀ ਜਿਨ੍ਹਾਂ ਦੇ ਵੀ ਘਰਾਂ ਦੇ ਗਏ ਹੋਏ ਬੱਚੇ, ਕਿਸੇ ਦਾ ਮੁੰਡਾ, ਕਿਸੇ ਦਾ ਕੋਈ ਹੈ ਨਾ, ਸਾਰੇ ਉਹ ਵਾਪਸ।
ਹੁਣ ਤੱਕ ਤੁਸੀਂ ਕੋਈ ਸਰਕਾਰ ਨਾਲ ਰਾਬਤਾ ਕਾਇਮ ਕੀਤਾ?
ਨਹੀਂ, ਮੇਰੇ ਵੀਰ ਜੀ ਹੁਣੇ ਸਾਰਾ ਕੁਛ ਕਰਨ ਦੇ, ਉਹਨਾਂ ਨੇ ਕੰਪਲੇਂਟਾਂ ਵਗੈਰਾ ਦਿੱਤੀਆਂ ਹੋਈਆਂ ਵਾ, DC ਦਫ਼ਤਰ ਵੀ ਦਿੱਤੀ ਹੋਈ ਆ, RTI ਵਾਲਿਆਂ ਨੂੰ ਵੀ ਦਿੱਤੀ ਹੋਈ ਆ। ਸਾਰੇ ਮਤਲਬ ਭੱਜ ਨੱਸ ਉਹ ਕਰਨ ਦੇ, ਕਿਉਂਕਿ ਮੇਰਾ ਤੇ ਬੱਚਾ ਛੋਟਾ ਜਿੰਨਾ, ਮੈਨੂੰ ਕੋਈ ਇੰਨਾ ਪਤਾ ਨਹੀਂ ਆ। ਹਾਂਜੀ।
ਚਿੰਤਾ ਹੋਣੀ ਹੁਣ?
ਚਿੰਤਾ ਤੁਸੀਂ ਸੋਚੋ ਜਿਹਦੇ ਮਾਂ ਪਿਓ ਪਿੱਛੇ ਵੀ ਨਹੀਂ ਆ, ਅੱਗੇ ਵੀ ਨਹੀਂ ਆ, ਇੱਕ ਹਮਸਫਰ ਆ ਬਸ ਮੇਰੇ ਕੋਲ। ਮੇਰੀ ਜ਼ਿੰਦਗੀ 'ਚ ਹੋਰ ਕੋਈ ਚੀਜ਼ ਹੈਗੀ ਨਹੀਂ, ਕੋਈ ਭੈਣ ਭਰਾ, ਕੋਈ ਕੁਛ ਨਹੀਂ। ਅੱਜ ਮਤਲਬ ਮੈਂ ਇੱਥੇ ਬੈਠੀ ਆ ਨਾ, ਸਿਰਫ ਇੱਕ ਮੇਰੇ ਕੋਲ ਮਜਬੂਰੀ ਆ। ਅੱਜ ਮੇਰੇ ਹਸਬੈਂਡ ਆਏ ਨਾ, ਮੈਂ ਵੀ ਆਪਣੇ ਘਰੇ ਜਾਵਾਂ। ਆਪਣੇ ਮੇਰਾ ਘਰ ਤਰਨ ਤਾਰਨ ਵਾ।
ਕਿੱਥੇ ਘਰ ਤੁਹਾਡਾ? ਅੱਛਾ, ਤੁਸੀਂ ਮਤਲਬ ਪੇਕੇ ਰਹਿ ਰਹੇ ਹੋ ਹੁਣ?
ਹਾਂਜੀ, ਪੇਕੇ ਰਹਿੰਦੀ।
ਤੇ ਉੱਥੇ ਸਹੁਰੇ ਪਰਿਵਾਰ ਚ ਕੌਣ ਕੌਣ ਆ?
ਕੋਈ ਵੀ ਨਹੀਂ ਹੈਗਾ, ਕੋਈ ਵੀ ਨਹੀਂ ਹੈਗਾ। ਉੱਥੇ ਵੀ ਨਹੀਂ ਮੰਮੀ ਪਾਪਾ ਹੈਗੇ, ਇੱਥੇ ਵੀ ਨਹੀਂ ਹੈਗੇ। ਸਿਰਫ ਇਸ ਟਾਈਮ ਬਈ ਕਹਿੰਦੇ ਨਾ ਹੱਥ ਖਾਲੀ ਹੈ, ਉਹਦੇ ਤੋਂ ਇਲਾਵਾ ਜ਼ਿੰਦਗੀ 'ਚ ਕੁਛ ਵੀ ਨਹੀਂ ਮੇਰੇ ਕੋਲ। ਤੇ ਮੈਂ ਵਾਹਿਗੁਰੂ ਜੀ ਦੇ ਅੱਗੇ ਬਸ ਇਹੋ ਅਰਦਾਸ ਕਰਦੀ, ਉਹ ਜਿੱਥੇ ਵੀ ਹੈਗੇ, ਜੋ ਵੀ ਹੈਗੇ, ਜੇ ਉਹ ਕਿਤੇ ਉਹਨਾਂ ਤੱਕ ਵੀ ਜੇ ਪਹੁੰਚੂਗੀ, ਪਲੀਜ਼ ਉਹ ਮੈਸੇਜ ਕਰਨ, ਫੋਨ ਕਰਨ ਸਾਨੂੰ, ਕਿਉਂਕਿ ਪਿੱਛੇ ਪਰਿਵਾਰ ਬਹੁਤ ਪ੍ਰੋਬਲਮ 'ਚ ਫਸਿਆ ਹੋਇਆ ਵਾ। ਤੁਸੀਂ ਸੋਚੋ ਬਈ 5-6 ਮਹੀਨਿਆਂ ਤੋਂ ਬਈ ਕੋਈ ਹੈ ਨਾ ਖਰਚਾ ਵਗੈਰਾ ਵੀ ਨਹੀਂ, ਕੋਈ ਮਤਲਬ ਕੋਈ ਚੀਜ਼ ਨਹੀਂ ਆਉਂਦੀ, ਮੁਸ਼ਕਿਲ ਹੋ ਜਾਂਦੀ ਹੈ।
ਤੇ ਗੁਜ਼ਾਰਾ ਕਿਸ ਤਰ੍ਹਾਂ ਹੋ ਰਿਹਾ?
ਗੁਜ਼ਾਰਾ ਉਹਨਾਂ ਦਾ ਪਰਿਵਾਰ ਹੀ ਬਸ ਕਰਨ ਦਿਆ, ਜੋ ਉਹਨਾਂ ਦੇ ਜਿਹੜੇ ਪਰਿਵਾਰ ਮੇਰੇ ਹਸਬੈਂਡ ਦੇ, ਉਹਨਾਂ ਦੀ ਸਿਸਟਰ ਵਗੈਰਾ।
ਅੱਛਾ, ਉਹ ਵੀ ਇਕੱਲੇ ਇਕੱਲੇ ਹੀ ਹੈ?
ਹਾਂਜੀ।
ਹੁਣ ਰੂਸ ਦੇ ਰਾਸ਼ਟਰਪਤੀ ਇੱਥੇ ਆਏ ਹੋਏ ਭਾਰਤ ਦੇ ਦੌਰੇ ਤੇ, ਕੀ ਅਪੀਲ ਕਰਨੀ ਚਾਹੋਗੇ ਉਹਨਾਂ ਨੂੰ?
ਉਹਨਾਂ ਅੱਗੇ ਬਸ ਇਹੋ ਰਿਕੁਐਸਟ ਆ ਬਈ ਜਲਦੀ ਤੋਂ ਜਲਦੀ ਜਿੱਥੇ ਵੀ ਉਹ ਹੈਗੇ ਆ, ਉਹਨਾਂ ਨੂੰ ਵਾਪਸ ਭੇਜਿਆ ਜਾਵੇ ਇੰਡੀਆ। ਬਈ ਸਾਨੂੰ ਕੁਛ ਨਹੀਂ ਚਾਹੀਦਾ ਵੀ ਪਲੀਜ਼ ਵਾਪਸ ਕੀਤਾ ਜਾਵੇ ਉਹਨਾਂ ਨੂੰ ਇੱਥੇ ਇੰਡੀਆ।
ਕਿੰਨੇ ਕੁ ਪਰਿਵਾਰ ਤੁਹਾਡੇ ਸੰਪਰਕ 'ਚ ਹੈ ਜਿਨ੍ਹਾਂ ਦੇ ਘਰਾਂ ਦੇ ਬੱਚੇ ਜਿਹੜੇ ਨੌਜਵਾਨ ਹੈ ਉਹ ਰੂਸ ਗਏ ਹੋਏ, ਰਸ਼ੀਆ ਗਏ ਹੋਏ?
ਮੇਰੇ ਤੋਂ ਪਰਿਵਾਰ ਮਤਲਬ ਇੱਥੇ ਗਰੁੱਪ ਬਣਿਆ ਹੋਇਆ ਵਾ ਇੱਥੋਂ ਆਪਣੇ ਪੰਜਾਬ।
ਦਿਖਾਓਗੇ ਗਰੁੱਪ ਕਿਹੜਾ ਬਣਿਆ ਹੋਇਆ?
ਹਾਂਜੀ, ਪੰਜਾਬ ਦੇ ਹੈਗੇ ਪੰਜ ਛੇ ਜਾਣੇ ਹੈਗੇ ਆ।
ਇਹਦੇ ਤਾਂ 87 ਮੈਂਬਰ ਲਿਖੇ ਆ।
ਹਾਂਜੀ, ਆ ਸਾਰੇ ਬਾਹਰ ਹੀ ਆ, ਮਤਲਬ ਸਾਰਿਆਂ ਦੇ ਪਰਿਵਾਰ ਜੁੜੇ, ਉਹਨਾਂ ਦਾ ਇੱਕ ਇੱਕ ਮੈਂਬਰ ਬਾਹਰ ਹੈ।
ਅੱਛਾ, ਇਹ ਮਤਲਬ ਪੰਜਾਬ ਤੋਂ ਬਾਹਰ ਦੇ ਪਰਿਵਾਰ ਵੀ ਵਿੱਚ ਇਹਦੇ ਵਿੱਚ?
ਹਾਂਜੀ, ਹਰਿਆਣੇ ਦੇ ਕੋਈ ਮਤਲਬ ਸਾਰੇ।
ਇਹਨਾਂ ਨੇ ਮੇਰੇ ਖਿਆਲ ਦਿੱਲੀ ਧਰਨਾ ਵੀ ਦਿੱਤਾ ਥੋੜੇ ਦਿਨ ਪਹਿਲਾਂ ਜੰਤਰ ਮੰਤਰ ਤੇ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕੋਈ ਸਰਕਾਰ ਨੇ ਫਿਰ ਵੀ ਕੁਝ ਨਹੀਂ ਕੀਤਾ ਹਾਲੇ ਤੱਕ?
ਹੂੰ।
ਕੀ ਅਪੀਲ, ਕੀ ਮੈਸੇਜ ਹੈ ਸਰਕਾਰ ਨੂੰ, ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਰਾਂ ਨੂੰ ਜਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਰਾਂ ਨੂੰ?
ਪਲੀਜ਼ ਕੁਛ ਵੀ ਨਹੀਂ ਚਾਹੀਦਾ। ਤੁਸੀਂ ਪਲੀਜ਼ ਜਿੱਥੇ ਵੀ ਰਿਕੁਐਸਟ ਬਸ ਤੁਹਾਡੇ ਅੱਗੇ ਹੈ ਬਈ ਸਾਡੇ ਜਿੰਨੇ ਵੀ ਪਰਿਵਾਰ ਦੇ ਮੈਂਬਰ ਆ ਸਾਰਿਆਂ ਨੂੰ ਵਾਪਸ ਭੇਜਿਆ ਜਾਵੇ ਇੱਥੇ ਵਾਪਸ, ਕਿਉਂਕਿ ਕੁਛ ਵੀ ਨਹੀਂ ਹੈਗਾ।
ਤੁਹਾਡੇ
ਮੇਰੇ ਹਸਬੈਂਡ ਤੋਂ ਬਗੈਰ ਮੇਰਾ ਜ਼ਿੰਦਗੀ 'ਚ ਕੁਛ ਵੀ ਨਹੀਂ ਹੈਗਾ। ਮੇਰੇ ਕੋਲ ਨਿੱਕਾ ਜਿਹਾ ਬੱਚਾ ਵਾ। ਪਲੀਜ਼ ਰਿਕੁਐਸਟ ਕੀਤੀ ਜਾਂਦੀ ਤੁਹਾਡੇ ਅੱਗੇ, ਮੋਦੀ ਸਰਕਾਰ ਅੱਗੇ ਵੀ, ਉਹਨਾਂ ਅੱਗੇ ਵੀ ਰਿਕੁਐਸਟ ਕੀਤੀ ਜਾਂਦੀ ਆ, ਪਲੀਜ਼ ਸੁਣਵਾਈ ਕਰੋ ਸਾਡੀ ਪਲੀਜ਼, ਕਿਉਂਕਿ ਹੁਣ ਆਪਾਂ ਬੱਚੇ ਲੈ ਕੇ ਕਿੱਥੇ ਜਾਈਏ? ਛੋਟੇ ਛੋਟੇ ਸਾਡੇ ਬੱਚੇ ਆ, ਅਸੀਂ ਕਿਤੇ ਜਾ ਵੀ ਨਹੀਂ ਸਕਦੇ। ਛੋਟਾ ਜਿਹਾ ਮੇਰਾ ਬੱਚਾ, ਪਰ ਤੁਹਾਨੂੰ ਪਤਾ ਇਹ ਖਰਚੇ ਤੋਂ ਬਗੈਰ ਵੀ ਲਾਈਫ ਨਹੀਂ ਹੈਗੀ ਵੀ ਬਿਲਕੁਲ ਵੀ।
ਹਮਸਫਰ ਵੀ ਹੈ ਨਹੀਂ ਤੇ ਘਰ ਦਾ ਗੁਜ਼ਾਰਾ ਵੀ ਹੈ ਨਹੀਂ।
ਗੁਜ਼ਾਰਾ ਵੀ ਨਹੀਂ ਹੈਗਾ। ਇੱਕ ਮਾਂ ਪਿਓ ਹੋਵੇ ਨਾ, ਬੰਦਾ ਆਪਣੀ ਟੈਨਸ਼ਨ ਉਹਦੇ ਨਾਲ ਸ਼ੇਅਰ ਕਰ ਲੈਂਦਾ। ਜ਼ਿੰਦਗੀ 'ਚ ਮਤਲਬ ਉਹਨਾਂ ਤੋਂ ਇਲਾਵਾ ਕੁਛ ਵੀ ਨਹੀਂ ਹੈਗਾ। ਪਲੀਜ਼ ਮੈਂ ਤਾਂ ਇੰਨੀ ਰਿਕੁਐਸਟ ਕਰ ਸਕਦੀ ਹਾਂ।
ਚਲੋ ਤੁਸੀਂ ਹੌਸਲਾ ਰੱਖੋ, ਵਾਹਿਗੁਰੂ ਭਲੀ ਕਰੂ। ਤੇ ਇਹ ਮਨਜੋਤ ਕੌਰ, ਜਿਸ ਦਾ 32 ਸਾਲਾ ਪਤੀ ਲਗਭਗ ਸਵਾ ਸਾਲ ਪਹਿਲਾਂ ਇੱਕ ਚੰਗੇ ਸੁਨਹਿਰੀ ਭਵਿੱਖ ਦੀ ਆਸ 'ਚ ਪਰਿਵਾਰ ਦੀ ਪਾਲਣ ਪੋਸ਼ਣ ਦੇ ਲਈ, ਰੋਟੀ ਰੋਜੀ ਕਮਾਉਣ ਦੇ ਲਈ, ਆਪਣੀ ਜ਼ਿੰਦਗੀ, ਆਪਣੇ ਪਰਿਵਾਰ ਦੀ, ਆਪਣੀ ਇੱਕ ਛੋਟੀ ਜਿਹੀ ਬੱਚੀ ਦੀ ਜ਼ਿੰਦਗੀ ਹੋਰ ਬਿਹਤਰ ਬਣਾਉਣ ਦੇ ਲਈ ਚੰਗੇ ਸੁਪਨੇ ਸਜਾ ਕੇ ਰਸ਼ੀਆ ਗਿਆ ਸੀ, ਜਿੱਥੇ ਪੜ੍ਹਾਈ ਦੇ ਲਈ ਨਾਲ ਨਾਲ ਕੋਈ ਜੌਬ ਕਰ ਰਿਹਾ ਸੀ। ਪਰ ਜਦੋਂ ਲੱਗਿਆ ਕਿ ਗੁਜ਼ਾਰਾ ਨਹੀਂ ਹੋ ਰਿਹਾ ਤਾਂ ਕਿਸੇ ਦੇ ਕਹਿਣ ਤੇ, ਕਿਸੇ ਦੀਆਂ ਗੱਲਾਂ 'ਚ ਆ ਕੇ ਜਿਹੜਾ ਹੈ ਉਹ ਰੂਸ ਦੀ ਫੌਜ ਦੇ ਵਿੱਚ ਭਰਤੀ ਹੋਇਆ। ਤਾਂ ਆਖਰੀ ਵਾਰ 28 ਅਗਸਤ ਨੂੰ ਇੱਕ ਮੈਸੇਜ ਆਇਆ ਹੈ ਕਿ ਉਹ ਰੂਸੀ ਸੈਨਾ 'ਚ ਸ਼ਾਮਲ ਹੋ ਚੁੱਕਿਆ, ਭਰਤੀ ਹੋ ਚੁੱਕਿਆ ਹੈ ਤੇ ਹੁਣ ਉਹ ਟ੍ਰੇਨਿੰਗ ਤੇ ਜਾ ਰਿਹਾ, ਟ੍ਰੇਨਿੰਗ ਤੋਂ ਬਾਅਦ ਜਿਹੜਾ ਹੈ ਉਹ ਸੰਪਰਕ ਕਰੂ। ਪਰ ਬੇਹੱਦ ਦੁੱਖ ਦਾ ਮਾਹੌਲ ਹੈ ਪਰਿਵਾਰ ਦੇ ਵਿੱਚ।
ਕਿਉਂਕਿ 3 ਮਹੀਨੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਹੈ, ਹਲੇ ਤੱਕ ਜਰਨੈਲ ਸਿੰਘ ਹਰਾ ਨੇ ਆਪਣੇ ਘਰ ਦੇ ਨਾਲ ਕੋਈ ਰਾਬਤਾ ਕਾਇਮ ਨਹੀਂ ਕੀਤਾ, ਕੋਈ ਫੋਨ ਜਾਂ ਮੈਸੇਜ ਨਹੀਂ ਭੇਜਿਆ। ਤੋ ਅਜਿਹੇ 'ਚ ਕਿਉਂਕਿ ਪਰਿਵਾਰ ਦਾ ਇੱਕੋ ਇੱਕ ਰੋਟੀ ਰੋਜੀ ਕਮਾਉਣ ਦਾ ਸਾਧਨ ਸੀ, ਇਸ 32 ਸਾਲਾ ਜਰਨੈਲ ਸਿੰਘ ਦੀ ਪਤਨੀ ਜਿਹੜੀ ਸਾਡੇ ਕੋਲ ਬੈਠੀ ਹੈ ਇਸ ਵੇਲੇ, ਹੰਝੂ ਭਰੀਆਂ ਅੱਖਾਂ ਦੇ ਨਾਲ ਇਹ ਅਪੀਲ ਕਰ ਰਹੀ ਹੈ ਭਾਰਤ ਸਰਕਾਰ ਨੂੰ, ਰੂਸ ਦੇ ਰਾਸ਼ਟਰਪਤੀ ਨੂੰ ਕਿ ਉਸ ਦੇ ਸਿਰ ਦੇ ਸਾਈਂ ਨੂੰ ਜਲਦ ਲੱਭ ਕੇ ਜਿਹੜਾ ਹੈ ਉਹ ਵਾਪਸ ਭੇਜਿਆ ਜਾਵੇ, ਤਾਂ ਜੋ ਉਹ ਹੱਸ ਖੁਸ਼ ਕੇ ਮੁੜ ਕੇ ਫਿਰ ਤੋਂ ਆਪਣੀ ਜ਼ਿੰਦਗੀ ਜਿਹੜੀ ਹੈ ਹਸੀ ਖੁਸ਼ੀ ਜਿਹੜਾ ਜੀ ਸਕਣ। ਤਾਂ ਹੋਰ ਕੁਝ ਨਹੀਂ ਚਾਹੀਦਾ, ਇਹ ਕਹਿਣਾ ਮਨਜੋਤ ਕੌਰ ਦਾ, ਉਹਨੂੰ ਸਿਰਫ ਆਪਣੀ ਬੱਚੀ ਦਾ ਪਿਤਾ ਚਾਹੀਦਾ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.